ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਕਿ ਜਿਹੜੇ ਉਮੀਦਵਾਰ ਅਸੀਂ ਚੋਣ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਤਾਰ ਰਹੇ ਹਾਂ, ਉਹ ਆਮ ਘਰਾਂ ਦੇ ਨੇ, ਉਹ ਇਮਾਨਦਾਰ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਆਪੋ ਆਪਣੇ ਹਲਕੇ ਦੇ ਵਿੱਚ ਬੜੇ ਸਮਾਜ ਸੇਵੀ ਦੇ ਕੰਮ ਕਰਦੇ ਨੇ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ VOTING ਹੋਈ। VOTING ਤੋਂ ਬਾਅਦ 92 ਵਿਧਾਇਕ ਜਿੱਤੇ। 92 ਤੋਂ ਬਾਅਦ ਸਰਕਾਰ ਬਣੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੱਖ ਮੰਤਰੀ ਦੇ ਨਾਲ ਨਾਲ ਪੰਜਾਬ ਦਾ ਗ੍ਰਹਿ ਮੰਤਰਾਲਾ ਵੀ ਆਪਣੇ ਕੋਲ ਰੱਖ ਲਿਆ। ਲੇਕਿਨ 3 ਸਾਲਾਂ ਦੇ ਵਿੱਚ ਕੀ ਕੁਝ ਕੀਤਾ, ਕਿਸ ਤਰ੍ਹਾਂ ਦੇ ਇਹਨਾਂ ਗੁਲਛਰੇ ਉਡਾਏ, ਕੀ ਇਹਨਾਂ ਨੇ ਇਮਾਨਦਾਰੀ ਦੇ ਨਾਲ ਕੰਮ ਕੀਤਾ, ਕੀ ਜਿਹੜੇ ਵਿਧਾਇਕ ਅਤੇ ਮੰਤਰੀਆਂ ਨੇ ਜਿਹੜੀਆਂ ਜਾਇਦਾਦਾਂ ਬਣਾਈਆਂ ਨੇ, ਕੀ ਉਹੀ ਨੇ ਜਾਂ ਇਹਨਾਂ ਦੀਆਂ ਜਾਇਦਾਦਾਂ ਦੇ ਜਿਹੜੇ ਅੰਕੜੇ ਸਾਹਮਣੇ ਆ ਰਹੇ ਨੇ, ਉਹ ਵੱਧ ਕੇ ਕਿਤੇ ਜ਼ਿਆਦਾ ਹੋ ਰਹੇ ਨੇ? ਹਾਲਾਂਕਿ ਇੱਕ ਦੂਜੇ ਵੱਲੋਂ ਚੈਲੰਜ ਕੀਤਾ ਜਾ ਰਿਹਾ ਹੈ ਡੋਪ ਟੈਸਟ ਕਰਾਉਣ ਦਾ, ਜਾਇਦਾਦ ਨੂੰ ਚੈੱਕ ਕਰਾਉਣ ਦਾ, ਲੇਕਿਨ ਕੁਝ ਮੰਤਰੀ ਅਤੇ ਵਿਧਾਇਕ ਕਸੂਤੇ ਵੀ ਫਸੇ ਨੇ। ਖੁਦ ਵਿਜੀਲੈਂਸ ਉਹਨਾਂ ਤੇ ਕਾਰਵਾਈ ਕਰ ਰਹੀ ਹੈ। ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਰਿਪੀਟ ਹੋਣਾ ਬਾਹਲਾ ਹੀ ਮੁਸ਼ਕਲ ਲੱਗ ਰਿਹਾ ਹੈ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ ਭਈ ਗਰਾਊਂਡ ਲੈਵਲ ਦੀ ਰਿਪੋਰਟ ਜਿਹੜੀ ਹੈ ਜ਼ੀਰੋ ਹੈ? ਪਿੰਡਾਂ ਦੇ ਵਿੱਚ ਵਿਧਾਇਕਾਂ ਤੇ ਮੰਤਰੀਆਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਉਦਘਾਟਨ ਕਰਦੇ ਨੇ, ਉਹ ਵੀ ਧੱਕੇ ਨਾਲ, ਉਹ ਵੀ ਚੋਰੀ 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 ਕਰ ਜਾਂਦੇ ਨੇ। ਇੱਕ ਪਾਸੇ ਜਿੱਥੇ ਇਹਨਾਂ ਨੂੰ ਇਮਾਨਦਾਰ ਕਿਹਾ ਗਿਆ, ਇਹਨਾਂ ਨੂੰ ਸਮਾਜ ਸੇਵੀ ਕਿਹਾ ਗਿਆ, ਇਹਨਾਂ ਨੂੰ ਆਮ ਘਰਾਂ ਦੇ ਮੁੰਡੇ ਕਿਹਾ ਗਿਆ, ਲੇਕਿਨ ਅੱਜ ਇਹ ਖਾਸ ਬਣ ਗਏ ਨੇ। ਇਹਨਾਂ ਦੇ ਨਾਲ ਸਿਕਿਉਰਿਟੀ ਦੇ ਕਾਫਲੇ ਚੱਲਦੇ ਨੇ। ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਹਿੰਦੇ ਹੁੰਦੇ ਸੀ ਕਿ ਚਿੜੀ ਕੋ ਜਿੰਨਾ ਪੰਜਾਬ ਹੈ, ਹੈਲੀਕਾਪਟਰ ਦੀ ਕੀ ਲੋੜ ਹੈ, ਲੇਕਿਨ ਗੱਲ-ਗੱਲ ਤੇ ਚੌਪਰਾਂ ਤੇ ਸਫ਼ਰ ਕੀਤਾ ਜਾਂਦਾ ਹੈ। ਕਰਜ਼ਾ ਵੀ ਰੱਜ ਕੇ ਲਿਆ ਜਾ ਰਿਹਾ ਹੈ, ਲੇਕਿਨ ਵਿਧਾਇਕਾਂ ਅਤੇ ਮੰਤਰੀਆਂ ਦੀ ਇਕਨੋਮੀ ਬੜੀ ਬੂਸਟ ਹੋਈ ਹੈ। ਪਤਾ ਨਹੀਂ ਇਹਨਾਂ ਦੇ ਕੋਲ ਕਿਹੜੀ ਜਾਦੂ ਦੀ ਛੜੀ ਸੀ। ਜਿਸ ਜਿਸ ਤਰ੍ਹਾਂ ਦੂਸਰੀਆਂ ਸਰਕਾਰਾਂ ਦੇ ਮੰਤਰੀਆਂ ਤੇ ਵਿਧਾਇਕਾਂ ਨੇ ਕੀਤਾ, ਜਿਸ ਤਰ੍ਹਾਂ ਉਹਨਾਂ ਨੇ ਅਚਲ ਅਤੇ ਅਚਲ ਜਾਇਦਾਦਾਂ ਬਣਾਈਆਂ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕਾਂ ਨੇ ਵੀ ਬਣਾਈਆਂ। ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਇਹ ਖਾਸ ਸੀ, ਇਹ ਵੀਆਈਪੀ ਹੋ ਗਿਆ।
ਇਹ ਪਰਸਨ ਖਾਸ ਹੋ ਗਿਆ। ਹੁਣ ਜਿਨ੍ਹਾਂ ਵੱਲੋਂ ਜਾਇਦਾਦਾਂ ਜੋੜੀਆਂ ਜਾ ਰਹੀਆਂ ਨੇ, ਜਿਹੜੇ ਪ੍ਰਾਪਰਟੀ ਇਕੱਠੀ ਕਰਕੇ ਬੈਠ ਗਏ ਨੇ, ਇਹ ਤੇ ਬਾਹਰ ਨੂੰ ਭੱਜਣਗੇ। ਜਿਸ ਤਰ੍ਹਾਂ ਦੂਸਰੇ ਪਾਰਟੀਆਂ ਦੇ ਆਗੂ ਜਿਹੜੇ ਨੇ, ਜਦੋਂ ਭੀੜ ਪੈਂਦੀ ਹੈ ਤਾਂ ਫਿਰ ਇਹ ਬਾਹਰ ਇੰਨੀ ਕੁ ਜਾਇਦਾਦ ਇਕੱਠੀ ਕਰ ਲੈਂਦੇ ਨੇ, ਇਹ ਬਾਹਰ ਜਾ ਕੇ ਵਸ ਜਾਂਦੇ ਨੇ, ਉੱਥੋਂ ਜਾ ਕੇ ਫਿਰ ਇਹ ਪੰਜਾਬ ਦੀਆਂ ਗੱਲਾਂ ਕਰਦੇ ਨੇ। ਯਾਨੀ ਕਿ ਸਮੇਂ-ਸਮੇਂ ਤੇ ਪਾਰਟੀਆਂ ਆਈਆਂ ਪੰਜਾਬ ਦੇ ਵਿੱਚ, ਉਹਨਾਂ ਦੀ ਸਰਕਾਰ ਬਣੀ, ਲੇਕਿਨ ਪੰਜਾਬ ਦੇ ਲੋਕਾਂ ਨੂੰ ਕੁਝ ਨਹੀਂ ਮਿਲਿਆ। ਉਹ ਖਾਲੀ ਆਏ, ਖਾਲੀ ਗਏ ਚਲੇ, ਉਹਨਾਂ ਦੇ ਹੱਥ ਅੱਡੇ ਦੇ ਅੱਡੇ ਰਹਿ ਗਏ। ਵਾਅਦੇ ਬਹੁਤ ਕੀਤੇ ਗਏ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਚਾਹੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਸੀ, ਤੇ ਚਾਹੇ ਬਦਲਾਵ ਦੇ ਨਾਮ ਤੇ ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਦੀ ਸਰਕਾਰ। It means ਤੱਪੜ ਰੁਲ ਜਾਣਗੇ ਇਹਨਾਂ ਦੇ। ਜੇਕਰ ਇਹਨਾਂ ਤੇ ਵਿਜੀਲੈਂਸ ਦੀ ਜਾਂਚ ਹੋਵੇਗੀ, ਜੇਕਰ ਇਹਨਾਂ ਦੇ ਈਡੀ ਦੇ ਛਾਪੇ ਪੈਣਗੇ, ਤਾਂ ਫਿਰ ਇਹ ਕਿੱਥੋਂ ਹਵਾਲੇ ਦੇਣਗੇ ਕਿ ਆਹ ਜਾਇਦਾਦ ਅਸੀਂ ਕਿੱਥੋਂ ਇਕੱਠੀ ਕੀਤੀ? ਯਾਨੀ ਕਿ ਹਰ ਜਾਇਦਾਦ ਦਾ, ਹਰ ਪ੍ਰਾਪਰਟੀ ਦਾ ਇਹਨਾਂ ਨੂੰ ਹਵਾਲਾ ਵੀ ਦੇਣਾ ਪਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਰਾਜ਼ ਖੁੱਲ੍ਹਣਗੇ। ਇਹ ਇਕੱਲਾ ਰਮਨ ਅਰੋੜਾ ਨਹੀਂ ਕਿ ਜਿਹਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ। ਇੱਧਰ ਫੌਜਾ ਸਿੰਘ ਸਰਾਰੀ ਦਾ ਨਾਮ ਆ ਰਿਹਾ ਹੈ, ਸਰਬਜੀਤ ਕੌਰ ਮਾਣੂ ਦਾ ਨਾਮ ਆ ਰਿਹਾ ਹੈ, ਇੱਧਰ ਨਾਮ ਆ ਰਿਹਾ ਹੈ ਮੰਤਰੀ ਦਾ, ਟਰਾਂਸਪੋਰਟ ਜਿਹੜੇ ਨੇ ਲਾਲਜੀਤ ਭੁੱਲਰ, 11 ਕਿੱਲੇ ਜ਼ਮੀਨ ਦੱਬੀ ਬੈਠੇ ਨੇ। ਤੇ ਦੂਸਰੇ ਪਾਸੇ ਕਹਿੰਦੇ ਨੇ ਕਿ ਇੱਥੇ ਮੁੱਖ ਮੰਤਰੀ ਦਾ ਵੀ ਜੁਗਾੜ ਲੱਗਿਆ ਹੋਇਆ ਹੈ। ਯਾਨੀ ਕਿ ਸਾਰੇ ਲੋਕ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ। ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰਕੇ ਵੋਟਾਂ ਪਾਈਆਂ ਤੇ ਜਿਹੜੇ ਵਲੰਟੀਅਰ ਨੇ, ਜਿਹੜੇ ਵਰਕਰ ਨੇ, ਜਿਹੜੇ ਖੁਦ ਵਿਰੋਧ ਕਰ ਰਹੇ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਕੱਚੇ ਚਿੱਠੇ ਖੋਲ੍ਹ ਰਹੇ ਨੇ ਵੀ ਭਾਈ ਇਹਨਾਂ ਨੇ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ। ਜਦੋਂ ਇਹਨਾਂ ਨੇ ਨਾਮਜ਼ਦਗੀ ਦੇ ਪੱਤਰ ਭਰੇ ਸੀ, ਇਹਨਾਂ ਦੀ ਜਾਇਦਾਦ ਸੀ 2 ਤੋਂ 2.5 ਕਰੋੜ ਰੁਪਏ ਦੀ, ਲੇਕਿਨ ਹੁਣ 50 ਕਰੋੜ ਦੀ ਕਿਵੇਂ ਬਣ ਗਈ, 100 ਕਰੋੜ ਰੁਪਏ ਦੀ ਕਿਵੇਂ ਬਣ ਗਈ, ਇਹਨਾਂ ਨੇ ਪਲਾਟ ਕਿਵੇਂ ਲਾ ਲਿਆ, ਇਹਨਾਂ ਨੇ ਐਨੀ ਪੈਲੀ ਕਿਵੇਂ ਬਣਾ ਲਈ? ਯਾਨੀ ਕਿ ਜਦੋਂ ਈਡੀ ਅਤੇ ਵਿਜੀਲੈਂਸ ਦੀ ਕਾਰਵਾਈ ਹੋਵੇਗੀ ਤੇ ਫਿਰ ਇਹ ਬਾਹਰ ਨੂੰ ਭੱਜਣਗੇ। ਯਾਨੀ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਵੋਟਰਾਂ ਦੇ ਨਾਲ ਧੋਖਾ ਧੱਕੇ ਕੀਤੇ ਨੇ। ਫਿਰ ਪੰਜਾਬ ਕਿਹੜੀ ਪਾਰਟੀ ਨੂੰ ਵੋਟ ਪਾਵੇ, ਕਿਹੜੀ ਪਾਰਟੀ ਨੂੰ ਸਹੀ ਮੰਨੇ, ਜਿਹੜੇ ਪੰਜਾਬ ਦੇ ਅਖਲਾਕੀ ਹੱਕਾਂ ਦੀ ਗੱਲ ਕਰੇ? ਖਾਸ ਕਰਕੇ ਐਮਐਸਪੀ ਦੀ ਗੱਲ ਕੀਤੀ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਮਜ਼ਦੂਰ ਵਰਗ ਦੀ ਗੱਲ ਕੀਤੀ ਗਈ ਸੀ, ਬੇਰੁਜ਼ਗਾਰੀ ਦੀ ਗੱਲ ਕੀਤੀ ਗਈ ਸੀ, ਲੇਕਿਨ 3 ਸਾਲਾਂ ਦੇ ਵਿੱਚ 50,000 ਨੌਕਰੀਆਂ ਦਿੱਤੀਆਂ ਨੇ ਤੇ 17 ਲੱਖ ਬੇਰੁਜ਼ਗਾਰ ਜਿਹੜਾ ਹੈ ਪੰਜਾਬ ਦੇ ਵਿੱਚ ਹੈ। ਜੇ ਤੁਸੀਂ 3-4 ਲੱਖ ਜੌਬ ਉਹਨਾਂ ਨੂੰ ਮੁਹੱਈਆ ਕਰਾਉਂਦੇ ਜਾਂ ਲੋਨ ਵਗੈਰਾ ਦੇ ਕੇ ਉਹਨਾਂ ਨੂੰ ਬਿਜ਼ਨਸ ਕਰਾਉਂਦੇ, ਤਾਂ ਹੋ ਸਕਦਾ ਸੀ ਕਿ ਤੁਹਾਡੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਦੁਬਾਰਾ ਰਿਪੀਟ ਹੋ ਜਾਂਦੀ। ਲੇਕਿਨ ਇੰਜ ਲੱਗਦਾ ਹੈ ਕਿ ਇਹ ਤੱਪੜ ਰੁਲ ਜਾਣਗੇ। ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ, ਜਿਨ੍ਹਾਂ ਨੇ ਬਹੁਤੀ ਜਾਇਦਾਦ ਬਣਾ ਲਈ ਹੈ, ਉਹ ਬਾਹਰ ਨੂੰ ਭੱਜਣਗੇ। ਧੰਨਵਾਦ।